ਸਤਿ ਸ੍ਰੀ ਅਕਾਲ ਵੀਰੋ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਾਈ ਤੁਹਾਨੂੰ ਇੱਕ ਫੋਰਡ ਟਰੈਕਟਰ ਦਿਖਾਉਣਾ ਹੈ, 3600 ਤਿਆਰ ਹੋਇਆ ਹੋਇਆ। ਤੇ ਆ ਜਾ ਵੀਰੇ ਮਾੜਾ ਯਾਰ, ਇੱਕ ਜਣਾ ਆਜੋ ਨਾਲ।
ਬਣਾ ਲਓ।
Ford 3600 ਮਾਡਲ ਹੈਗਾ 1993 ਜੀ। ਵੀਰੇ 93 ਮਾਡਲ ਹੈ?
ਹਾਂਜੀ ਹਾਂਜੀ ਭਾਜੀ।
ਠੀਕ ਹੈ। ਟਰੈਕਟਰ ਇਹ ਸਾਡੇ ਆਪਣੇ ਵੀਰਾਂ ਕੋਲ ਹੈ ਨਾਲ ਦੀ ਏਜੰਸੀ 'ਚ। ਠੀਕ ਹੈ। ਟਰੈਕਟਰ ਵਧੀਆ ਬਾਈ, ਘੈਂਟ ਤਿਆਰ ਹੋਇਆ ਹੋਇਆ।
ਫੁੱਲ ਤਿਆਰ ਹੋਇਆ ਵਾ ਭਾਜੀ, ਵਧੀਆ।
ਠੀਕ ਹੈ। 93 ਬੰਦ ਬ੍ਰੇਕਾਂ ਤੇ ਲੈ ਬਾਈ, ਬਾਈ ਕਹਿੰਦਾ ਪਿਛਲੀਆਂ ਬ੍ਰੇਕਾਂ ਵੀ ਬੰਦ ਹੈ ਇਹਦੀਆਂ।
ਬੰਦ ਬ੍ਰੇਕਾਂ 'ਚ। ਹਾਂਜੀ ਹਾਂਜੀ।
ਹੋਰ ਤੁਹਾਨੂੰ ਦੱਸੋ ਕਿਆ ਚਾਹੀਦਾ। ਠੀਕ ਹੈ ਜੀ। ਟਾਇਰ ਹੈਗੇ ਪਿਛਲੇ 13 ਦੇ 90 ਪੈਸੇ।
13 ਦੇ ਜੀ।
ਮੁਰਲੇ ਟਾਇਰ ਹੈਗੇ ਗੁੱਡੀਅਰ ਦੇ 750 ਦੇ ਟਾਇਰ ਆ ਬਾਈ।
ਹਾਂਜੀ ਹਾਂਜੀ।
ਗੁੱਡੀਅਰ ਦੇ 4 ਲਾਈਨ ਵਾਲੇ ਟਾਇਰ ਆ ਬਾਈ।
ਹਾਂਜੀ।
ਪਿਛਲੇ ਟਾਇਰ ਹੈਗੇ 13 ਦੇ, ਪਿਛਲੇ ਟਾਇਰ ਦੇਸੀ ਆ ਬਾਈ, ਮੁਰਲੇ ਟਾਇਰ ਪੱਕੇ ਆ। ਰਿਮਾਂ ਰੂਮਾਂ ਦਾ ਰੰਗ ਦੇਖੋ ਪੂਰਾ ਘੈਂਟ ਪਿਆ ਨਾ ਬਾਈ। ਮਗਰਾੜ ਮਰੂੜ ਸਾਰਾ ਸਮਾਨ ਨਵਾਂ ਲੱਗਿਆ ਵਾ ਹਨਾ ਬਾਈ।
ਫਾਰਮ ਟਰੈਕ ਵਾਲੀਆਂ ਸੀਟਾਂ ਲਈਆਂ ਭਾਜੀ।
ਠੀਕ ਆ। ਫਾਰਮ ਟਰੈਕ ਵਾਲੀ ਨਹੀਂ ਹੈਗੀ ਸੀਟਾਂ, ਸੀਟਾਂ ਦੂਈਆਂ ਹੀ ਆ, ਉਦਾਂ ਲਿਖਿਆ ਵਾ ਫਾਰਮ ਟਰੈਕ, ਸੀਟ ਕਵਰ ਲੱਗੇ ਹੋਏ ਆ। ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਤਾਂ ਜਿਹੜੀ ਗੱਲ ਆ ਸੱਚੀ ਸੁੱਚੀ ਤੁਹਾਨੂੰ ਉਹ ਦੱਸਣੀ ਆ। ਪਿੱਛੇ ਲਿੰਕਾਂ, ਫੱਟੀ, ਹੁੱਕ, ਠੀਕ ਹੈ ਜੀ, ਸਾਰਾ ਸਮਾਨ ਨਵਾਂ ਆ ਵੀ ਜੈਕ, ਸਾਰਾ ਸਮਾਨ ਬੰਦੇ ਨੇ ਨਵਾਂ ਲੈ ਕੇ ਲਾਇਆ ਹੋਇਆ ਬਾਈ ਹਨਾ।
ਹਾਂਜੀ ਹਾਂਜੀ।
ਕਿਸੇ 'ਚ ਚੀਜ਼ ਬੰਦੇ ਨੇ ਕੰਜੂਸੀ ਨਹੀਂ ਕਰੀ ਹੋਈ। ਡੈਕ ਵੀ ਲੱਗਿਆ ਹੋਇਆ, ਸਿੰਪਲ ਜਿਹਾ ਡੈਕ ਲੱਗਿਆ ਹੋਇਆ, ਲਾਈਟ ਪਿਛਲੀ, ਠੀਕ ਹੈ ਜੀ।
ਹੈਪੀ ਡੈਕ ਵੀ ਲਾਇਆ ਹੋਇਆ ਭਾਈ।
ਤੇ ਆ ਸਾਰੀਆਂ ਲਾਈਟਾਂ, ਸਾਰਾ ਕੁਝ ਨਵਾਂ ਲੱਗਿਆ ਵਾ ਟਰੈਕਟਰ ਨੂੰ।
ਇਹ ਵੀ ਨਵਾਂ।
ਠੀਕ ਹੈ। ਤੇ ਬੰਦ ਬ੍ਰੇਕਾਂ 'ਚ ਆ ਬਾਈ। ਠੀਕ ਹੈ ਜੀ। ਬੰਦ ਬ੍ਰੇਕਾਂ ਵਾਲਾ ਹਿੱਸਾ ਲਾਇਆ ਹੋਇਆ ਇਹਦਾ। ਤਕਰੀਬਨ ਜੇ ਆਪਾਂ ਬੰਦ ਬ੍ਰੇਕਾਂ ਵਾਲਾ ਹਿੱਸਾ ਹੀ ਲਾਉਂਦੇ ਹਾਂ, ਤਕਰੀਬਨ 30 ਤੋਂ 35,000 ਰੁਪਈਆ ਖਰਚਾ ਨਾਰਮਲੀ ਆ ਜਾਂਦਾ ਬਾਈ, ਜੇ ਆਪਾਂ ਪਿਛਲਾ ਬੰਦ ਬ੍ਰੇਕਾਂ ਕਰਾਉਂਦੇ ਹਾਂ। ਇੱਧਰੋਂ ਦੇਖ ਲਓ, ਆ ਵੀ ਰਿਮ ਰੂਮ ਪੂਰਾ ਵਧੀਆ ਹੈ। ਠੀਕ ਹੈ ਜੀ। ਲਓ ਜੀ ਕਰੋ, ਫਾਈਬਰ ਛਤਰੀ ਲੱਗੀ ਹੋਈ ਹੈ ਸੀਸਿਆਂ ਵਾਲੀ, ਟੌਪ ਮਾਡਲ ਵਾਲੀ ਛਤਰੀ ਕਹਿ ਦਿੰਦੇ ਜਿਹਨੂੰ। ਠੀਕ ਹੈ ਜੀ। ਤੇ ਬਾਕੀ ਗੇਅਰਾਂ ਗੂਰਾਂ ਦਾ ਟਰੈਕਟਰ ਚੰਗਾ ਬਾਈ। ਲਿਫਟ ਲੁਫਟ ਦਾ ਓਕੇ ਆ ਵੀਰੇ?
ਹਾਂਜੀ ਭਾਜੀ ਐਨ।
ਬੈਟਰੀ ਵੀ ਨਵੀਂ ਹੈ ਇਹਦੀ ਹਨਾ?
ਹਾਂਜੀ, ਬੈਟਰੀ ਨਵੀਂ ਸਭ ਤੋਂ।
ਬੈਟਰੀ ਨਵੀਂ ਆ। ਮਾੜਾ ਸਟਾਰਟ ਕਰੀ ਬਾਈ ਟਰੈਕਟਰ ਨੂੰ, ਸਟਾਰਟ ਕਰਕੇ ਮਾੜਾ ਅੱਗੇ ਨੂੰ ਕਰ। ਠੀਕ ਹੈ ਜੀ। ਮੁਰਲਾ ਹਿੱਸਾ ਬਾਈ T20 ਵਾਲਾ ਜਮਾਂ ਨਵਾਂ ਲੱਗਿਆ ਵਾ। ਠੀਕ ਹੈ, ਕੋਈ ਚੱਲਦਾ ਨਹੀਂ ਲਾਇਆ ਹੋਇਆ। T20 ਹਿੱਸੇ 'ਚ ਜਮਾਂ ਨਵਾਂ ਟਰੈਕਟਰ ਆ। ਲਓ ਜੀ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਐਨ ਵਧੀਆ ਹੈ, ਕਿਉਂਕਿ ਪੰਪ ਇਹਦਾ ਦੂਜਾ ਬਾਈ ਲੱਗਿਆ ਵਾ ਇਹਨੂੰ, ਇਨਲਾਈਨ ਪੰਪ ਲੱਗਿਆ ਹੋਇਆ ਫਾਰਮ ਟਰੈਕ ਵਾਲਾ, ਤਾਂ ਕਰਕੇ ਆਵਾਜ਼ ਇਹਦੀ ਇਦਾਂ ਰੈਗੂਲਰ ਜਿਹੀ ਆ। ਬਸ ਵੀਰੇ ਬਸ, ਇੱਕ ਮਿੰਟ ਖੜ ਜਾ, ਪ੍ਰੈਸ਼ਰ ਪ੍ਰੂਸ਼ਰ ਦਿਖਾ ਦਈਏ। ਪ੍ਰੈਸ਼ਰ ਦੇਖੋ ਬਾਈ ਕਿੱਥੇ ਆ ਟਰੈਕਟਰ ਦਾ, ਜਮਾਂ ਸਿਰੇ ਹੀ ਜਾਂਦਾ। ਠੀਕ ਆ। ਨਹੀਂ ਨਾਰਮਲ ਅੱਧ ਤੱਕ ਪ੍ਰੈਸ਼ਰ ਰਹਿੰਦਾ ਹੁੰਦਾ, ਪ੍ਰੈਸ਼ਰ ਇਹਦਾ ਪੂਰਾ ਜਾਂਦਾ ਐਨ ਸਿਰੇ। ਠੀਕ ਆ ਜੀ। ਬਾਕੀ ਗੇਅਰ ਗੂਰ ਵਧੀਆ ਪੈਂਦੇ ਬਾਈ, ਤੇ ਵੀਰਾ ਕਹਿੰਦਾ ਗੇਅਰ ਗੂਰ ਵਧੀਆ ਪੈਂਦੇ ਆ। ਬੰਦ ਕਰ ਲਾ, ਮਾਰੀ ਦੇਸ। ਲੈ ਬਾਈ ਕਰੋ ਚੈੱਕ, ਠੀਕ ਆ ਜੀ, ਪਾ ਕਰ ਲੈ ਬੰਦ। T20 ਹਿੱਸਾ ਪਿਆ ਹੋਇਆ ਬਾਈ, ਵਧੀਆ ਤਰੀਕੇ ਨਾਲ ਤਿਆਰ ਹੋਇਆ ਵਾ। 12+3 UG gear ਆ।
ਹਾਂਜੀ।
ਹੈਗਾ ਬਾਈ ਇਹ ਕਿ ਉਦਾਂ ਹੀ ਲਾਇਆ ਬਸ ਇੱਕ?
ਨਾ ਨਾ, ਹੈਗਾ ਭਾਜੀ।
3 ਸਪੀਡ ਆ ਇਹ?
ਹਾਂਜੀ, ਨਾ ਨਾ, 2 ਸਪੀਡ ਆ ਵੀਰੇ।
ਸਪੈਸ਼ਲ ਐਡੀਸ਼ਨ ਆ ਬਾਈ।
2 ਸਪੀਡ ਆ, 2।
ਹਾਂ ਬਾਈ, ਆ ਵੀ ਲਾਇਆ ਵਾ ਸਪੈਸ਼ਲ ਐਡੀਸ਼ਨ ਯਾਰ।
ਭਾਜੀ, ਇਹ ਤਾਂ ਭਾਈ ਸ਼ੌਂਕ ਨੂੰ ਸਾਰੇ ਲਿਖਾਈ ਜਾਂਦੇ ਆ।
ਅੱਛਾ, ਠੀਕ ਆ।
ਹੁਣ ਅਗਲੇ ਨੇ ਫੋਰਡ ਪਰ ਸਾਰੀ ਰੀਝ ਲਾਈ ਵੀ ਬਾਈ ਜਿਹੜੇ ਬੰਦੇ ਕੋਲ ਹੈਗਾ ਤਾਂ।
ਬਿਲਕੁਲ ਬਿਲਕੁਲ ਬਾਈ, ਪੰਪ ਪੰਪ ਵੀ ਦੇਖੋ, ਲਿਫਟ ਪੰਪ ਜਮਾ ਨਵਾਂ ਲਾਇਆ ਹੋਇਆ ਜੀ। ਠੀਕ ਹੈ, ਪਾਵਰ ਸਟੀਅਰਿੰਗ ਪੂਰੇ ਵਧੀਆ ਤਰੀਕੇ ਨਾਲ ਹੋਇਆ ਵਾ।
ਪਾਵਰ ਸਟੀਅਰਿੰਗ ਭਾਜੀ ਹੈਗਾ ਐਨ ਫੁੱਲ।
ਹਾਂ, ਹਰੇਕ ਚੀਜ਼ ਬਾਈ, ਆਹ ਦੇਖ ਲਓ, ਸਲਾਂਸਰ, ਮੁਰਲੀ ਜਾਲੀ, ਹਿੱਸਾ ਸਾਰਾ ਸਾਰਾ ਸਮਾਨ ਆ, ਮੁਰਲੀਆਂ ਲਾਈਟਾਂ, ਠੀਕ ਆ, ਬੈਟਰੀ ਬਕਸਾ, ਫਿਲਟਰ ਅਸੈਂਬਲੀ ਹੋ ਗਈ, ਠੀਕ ਹੈ ਜੀ। ਆ ਤੁੱਕਿਆਂ ਤਾਕੀਆਂ ਸਾਰਾ ਕੁਝ ਨਵਾਂ ਲੱਗਿਆ ਹੋਇਆ।
ਬਾਕੀ ਆ ਬੰਦੇ ਨੇ ਐਲਈਡੀ ਲਵਾਈਆਂ ਵਾ ਉੱਪਰ।
ਵਿੱਚੋਂ ਦੇਖ ਲਓ ਬਾਈ, ਸਾਫ ਸੁਥਰਾ ਟਰੈਕਟਰ ਆ। ਠੀਕ ਹੈ ਜੀ, ਆ ਵੀ ਲੱਗੀ ਹੋਈ ਆ ਬਾਈ ਸਰਵਿਸ ਵਾਲੀ ਕਿੱਟ ਜੀ, ਇਹਨੂੰ ਕਿਆ ਕਹਿੰਦੇ ਹੁੰਦੇ ਇਹਨੂੰ। ਠੀਕ ਆ, ਲੋ ਜੀ, ਆਪਾਂ ਥੋੜੀ ਤਸੱਲੀ ਕਰਾਉਣੀ ਆ ਵੀਡੀਓ 'ਚ, ਬਾਕੀ ਬਾਈ ਤੁਸੀਂ ਆ ਕੇ ਆਪਣਾ ਦੇਖਣਾ ਟਰੈਕਟਰ ਕਿਵੇਂ ਦਾ ਹੈ, ਕਿਵੇਂ ਦਾ ਨਹੀਂ। ਲਾਈਵ PTO ਹੈ ਤੇ ਬਾਕੀ ਬਾਈ ਉਦਾਂ ਚਲਾਈ ਚਲੂਈ ਦਾ ਵਧੀਆ ਟਰੈਕਟਰ ਹੈ ਨਾ?
ਚਲਾਈ ਦਾ ਭਾਜੀ ਦੇਖੋ, ਐਨ ਗੇੜਾ ਲੈ ਕੇ ਜਿੱਦਾਂ ਮਰਜ਼ੀ ਬੰਦਾ ਤਸੱਲੀ ਕਰੇ ਆ ਕੇ ਸਾਡੇ ਕੋਲ।
ਓਕੇ ਓਕੇ, ਠੀਕ ਆ ਬਾਈ ਜੀ।
ਹਾਂਜੀ।
ਤੇ ਬਾਕੀ ਬਾਇਆ ਵੀਰਾ ਕਹਿੰਦਾ ਆ ਕੇ ਆਪਣੀ ਤਸੱਲੀ ਕਰ ਲਿਓ, ਆਪਣੇ ਕੋਲ ਵਿੱਚ ਕੱਟਿਆ ਹੋਇਆ ਬਾਈ ਏਜੰਸੀ ਦੇ ਵਿੱਚ। ਠੀਕ ਹੈ ਜੀ, ਜਿਹੜੇ ਵੀਰਾਂ ਦਾ ਟਰੈਕਟਰ ਆਇਆ ਉਹ ਵੀਰ ਕਹਿੰਦੇ ਵੀ ਅਸੀਂ ਬਹੁਤ ਸ਼ੌਂਕ ਨਾਲ ਤਿਆਰ ਕਰਾਇਆ ਵਾ ਟਰੈਕਟਰ। ਠੀਕ ਹੈ ਜੀ, ਬਾਕੀ ਚਲੋ ਉਹ ਤੁਸੀਂ ਆ ਕੇ ਆਪਣੀ ਤਸੱਲੀ ਕਰਨੀ ਆ। ਜਿਹਨੇ ਵੀ ਲੈਣਾ ਆਪਣੇ ਕੋਲ ਰੋਪੜ ਖੜਾ ਹੈ ਬਾਈ, ਕੱਲ੍ਹ ਨੂੰ ਆਪਣੀ ਏਜੰਸੀ ਬੰਦ ਰਹਿਣੀ ਹੈ ਜੀ ਸੰਡੇ ਕਰਕੇ, ਤੇ ਜਿਹਨੇ ਵੀ ਦੇਖਣਾ ਆ ਕੇ ਦੇਖ ਸਕਦਾ। ਮੁੱਲ ਇਹਦਾ 2.5 ਲੱਖ ਰੁਪਏ ਕਰਦੇ ਆ ਜੀ। ਠੀਕ ਹੈ, ਮਾਣ ਤਾਣ ਮਾੜਾ ਮੋਟਾ ਮੌਕੇ ਤੇ ਬਾਈ ਹੋ ਜਾਊਗਾ, ਜਿੰਨਾ ਕੁ ਵੀ ਹੋਇਆ ਵੱਧ ਤੋਂ ਵੱਧ। ਠੀਕ ਹੈ ਜੀ, ਇੱਕ ਵਾਰ ਟਰੈਕਟਰ ਆ ਕੇ ਜ਼ਰੂਰ ਦੇਖ ਲਿਓ। ਕਈ ਵੀਰ ਫੋਨ ਤੇ ਕਰੀ ਜਾਂਦੇ ਬਾਈ ਇੰਨੇ ਦਾ, ਇੰਨੇ ਦਾ, ਇੰਨੇ ਦਾ, ਤਾਂ ਫੋਨ ਤੇ ਬਾਈ ਕਿਸੇ ਨਾਲ ਸੌਦਾ ਨਹੀਂ ਹੋਣਾ ਟਰੈਕਟਰ ਦਾ। ਠੀਕ ਹੈ ਜੀ, 2.5 ਲੱਖ ਬਾਈ ਇਹਨਾਂ ਨੇ ਮੰਗਿਆ, ਬਾਕੀ ਮੌਕੇ ਤੇ ਤੁਹਾਨੂੰ 5-10 ਹਜ਼ਾਰ ਜਿੰਨਾ ਵੀ ਹੋਇਆ ਥੋੜਾ ਮਾਣ ਤਾਣ ਵਧੀਆ ਕਰ ਦੇਣਗੇ। ਠੀਕ ਹੈ ਜੀ, ਤੇ ਨੰਬਰ ਆਪਾਂ ਪਾ ਦੇਣਾ ਸਕਰੀਨ ਤੇ। ਤੇ ਆ ਵੀ ਦੇਖੋ ਥੱਲੇ ਜਾਲੀ ਜੂਲੀ ਜਿਹੜਾ ਹੁੰਦੀ ਥੱਲੇ, ਪਲੇਟ ਪਲੂਟ ਸਾਰਾ ਕੁਝ ਲੱਗਿਆ ਹੋਇਆ।
ਸਿੱਧਾ ਫਾਰਮ ਟਰੈਕ ਨੂੰ।
ਟਰੈਕਟਰ ਦੇਣੀ ਕਿ ਪੈਸੇ ਲਾਉਣ ਦੀ ਲੋੜ ਨਹੀਂ ਕੋਈ, ਹਨਾ?
ਨਾ ਨਾ ਭਾਜੀ, ਕੁਛ ਵੀ ਨਹੀਂ,
ਤੇ ਉਹ ਵੀ ਟਰੈਕਟਰ ਕਿਤੋਂ ਲੀਕ ਲੂਕ ਨਹੀਂ ਹੈਗਾ ਬਾਈ, ਹਨਾ?
ਕੁਛ ਵੀ ਨਹੀਂ ਹੈਗਾ ਭਾਜੀ।
ਲੀਕ ਲੂਕ ਨਹੀਂ ਹੈਗਾ ਟਰੈਕਟਰ ਸਾਂ।
ਬਾ ਬੰਦੇ ਨੇ ਇੰਨਾ ਹੈਗਾ ਜੀ, ਜਿੱਦਾਂ ਕੋਈ ਬੰਦਾ ਕਹਿੰਦਾ ਬੰਪਰ ਲਵਾਉਣਾ, ਬੰਪਰ ਲਵਾਉਣਾ ਪੈਣਾ ਬੰਦੇ ਨੂੰ, ਬਾਕੀ ਕੁਛ ਨਹੀਂ ਲੱਗਣੇ ਵਾਲਾ।
ਅੱਛਾ, ਆਹੋ ਚੱਲ ਬੰਪਰ ਦਾ ਚੱਲ ਕੋਈ ਗੱਲ ਨਹੀਂ, ਬੰਪਰ ਜਿਹਨੇ ਲਵਾਉਣਾ।
ਬਾਕੀ ਛਤਰੀ ਸਪੀਕਰ ਵਧੀਆ ਲੱਗਿਆ ਬਾਈ ਜੀ।
ਹਾਂ ਬਿਲਕੁਲ ਬਿਲਕੁਲ ਬਾਈ। ਸੋ ਦੇਖ ਲਿਓ ਬਾਈ ਜਿਹਨੇ ਵੀ ਲੈਣਾ ਹੋਇਆ। ਠੀਕ ਹੈ ਜੀ, Ford 3600 ਕਾਲ ਸਾਰੇ ਵੀਰਾਂ ਦੇ ਕਾਲਾਂ ਆਉਂਦੀ ਰਹਿੰਦੀਆਂ ਵੀ Ford 3600 ਲੈਣਾ ਭਾਈ, ਤਿਆਰ ਹੋਇਆ ਵਾ, ਪਾਵਰ ਸਟੀਅਰਿੰਗ ਹੋਇਆ ਵਾ। ਤੇ ਕਈ ਸਾਰੇ ਵੀਰਾਂ ਐ ਕਮੈਂਟ ਕਰਨੇ ਬਾਈ ਇੰਨੇ ਦਾ ਥੱਲੇ ਕੋਈ, ਕੱਲ੍ਹ ਮੈਂ ਇੰਸਟਾਗ੍ਰਾਮ ਤੇ ਪਾਈ ਸੀ ਵੀਡੀਓ, ਵੀਡੀਓ ਬਹੁਤ ਚੱਲੀ, ਤੇ ਕਈ ਵੀਰ ਕਹਿੰਦੇ ਨੇ ਇੰਨੇ ਦਾ, ਇੰਨੇ ਦਾ। ਬਾਈ ਚਲੋ ਜਦੋਂ ਆਪਾਂ ਇਹਨਾਂ ਚੀਜ਼ਾਂ ਤੇ ਪੈਸੇ ਲਾਉਂਦੇ ਆ ਫੇਰ ਪਤਾ ਲੱਗਦਾ, ਕਿਉਂਕਿ ਹਰੇਕ ਸਮਾਨ ਨਵਾਂ ਪਾਉਣਾ ਪੈਂਦਾ। ਐਂ ਤਾਂ ਹੈ ਨਹੀਂ ਵੀ ਸਿੱਧਾ ਤਿਆਰ ਕਰਾ ਲਿਆ ਬਾਈ, ਇੰਜਣ ਦਾ ਵੀ ਕੰਮ ਕਰਾਉਣਾ ਪੈਂਦਾ, ਗੇਅਰ ਦਾ ਵੀ ਕਰਾਉਣਾ ਪੈਂਦਾ, ਲਿਫਟ ਦਾ ਵੀ ਕਰਾਉਣਾ ਪੈਂਦਾ। ਤੇ ਤੁਹਾਨੂੰ ਪਤਾ ਮਿਸਤਰੀ ਕਿਹੜੇ ਹਿਸਾਬ ਨਾਲ ਪੈਸੇ ਲੈਂਦੇ ਆ ਬਾਈ, 50-60 ਹਜ਼ਾਰ, 70 ਹਜ਼ਾਰ ਤਾਂ ਹਿੱਸੇ ਹਿੱਸੇ ਤੇ ਲੱਗ ਜਾਂਦਾ ਮੁਰਲੇ ਤੇ। ਫਿਰ ਪਿਛਲਾ ਹਿੱਸਾ ਵੀ ਬਾਈ 30-35 ਹਜ਼ਾਰ ਹੋ ਗਿਆ, ਟਾਇਰ ਹੋ ਗਏ, ਫਿਰ ਛਤਰੀ ਹੋ ਗਈ, ਕਰਦੇ ਕਰਾਉਂਦੇ ਬਾਈ ਰੁਪਈਆ ਮੇਰੇ ਹਿਸਾਬ ਨਾਲ ਟਰੈਕਟਰ ਦੇ ਉੱਪਰ ਉੱਪਰ 2 ਲੱਖ ਰੁਪਈਆ ਲੱਗ ਜਾਂਦਾ। ਠੀਕ ਹੈ ਜੀ। ਬਾਕੀ ਚਲੋ ਬਾਈ ਜਿਹੜੇ ਬੰਦੇ ਨੂੰ ਪਤਾ ਹੈ, ਜਿਹੜੇ ਬੰਦੇ ਨੇ ਕੰਮ ਕਰਾਇਆ ਉਹਨੂੰ ਪਤਾ ਹੁੰਦਾ। ਠੀਕ ਹੈ ਜੀ। ਬਾਕੀ ਰੇਟ ਲਾਉਣ ਵਾਲੇ ਨੇ, ਜਿਹਨੇ ਲੱਖ ਲਾਉਣਾ, ਕਿਸੇ ਨੇ ਡੇਢ ਲਾਉਣਾ, ਚਲੋ ਬਾਕੀ ਅਗਲਾ ਲਾਈ ਜਾਂਦਾ, ਚੀਜ਼ ਰੇਟ 'ਚ ਮਿਲਦੀ ਹੁੰਦੀ ਹੈ ਕੋਈ ਵੀ ਆ। ਤੇ ਬਾਕੀ ਠੀਕ ਹੈ ਵੀਰੇ, ਧੰਨਵਾਦ ਤੇਰਾ।
ਠੀਕ ਆ ਜੀ।
ਕੋਈ ਹੋਇਆ ਵੀਰ ਤਾਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਟਰੈਕਟਰ ਦਵਾਉਣ ਦੀ। ਤੇ ਇੱਕ 735 ਵੀ ਖੜਾ ਬਾਈ ਇਹਨਾਂ ਕੋਲ। ਇਹ ਉਹ ਬਾਈ ਆਹ ਕਿਹੜਾ ਮਾਡਲ ਹੈ?
ਵੀਰੇ ਇਹ 91 ਮਾਡਲ ਆ।
91 ਮਾਡਲ ਸਵਰਾਜ ਵੀ ਖੜਾ ਬਾਈ, ਟਾਇਰ ਹੈਗੇ ਆ 70 80 ਪੈਸੇ। ਇਹਦਾ ਰੇਟ ਕਿੰਨਾ ਵੀਰੇ?
ਭਾਜੀ ਇਹ 1.25 ਲੱਖ ਮੰਗਦੇ ਆ।
1.25।
ਹਾਂਜੀ।
ਠੀਕ ਹੈ, ਇਹ ਵੀ ਬਾਈ ਮੌਕੇ ਤੇ ਇੱਕ 10 15 15 ਦੇ ਦੇਣਗੇ। ਟਾਇਰ ਟੂਰ ਹੈਗੇ ਆ, ਟਰੈਕਟਰ ਉੱਦਾਂ ਪੱਧਰ ਹੈ, ਸ਼ੋਅ ਪਰ ਥੋੜਾ।
ਟਰੈਕਟਰ ਨੂੰ ਬਾਈ ਚਲਾਈ ਨੂੰ ਵੀ ਵਧੀਆ ਹੈ।
ਚਲਾਈ ਸਾਫ਼ ਹੈ?
ਹਾਂਜੀ ਹਾਂਜੀ।
ਓਕੇ।
ਜਿੱਦਾਂ ਐ ਕਹਿੰਦੇ ਟਰੈਕਟਰ ਬਾਈ ਜਮੀ ਹੋਇਆ ਬੰਦਾ, ਲੀਕੇ ਲੂਕੇ 'ਚ ਕੋਈ ਨਹੀਂ ਹੈਗੀ।
ਚਲਾਈ ਉਹ ਸਾਫ਼ ਚਾਹੀਦੀ ਆ।
ਹਾਂਜੀ।
ਠੀਕ ਆ, ਚਲੋ ਠੀਕ ਆ ਵੀਰੇ, ਬਸ ਲਾ ਦੇ ਅੰਦਰ ਵੀਰੇ।
ਊਂ ਰੰਗ ਰੂਪ ਦਾ ਥੋੜਾ ਜਿਹਾ ਹੋਇਆ ਬਾਈ, ਊਂ ਟਰੈਕਟਰ ਚਲਾਈ ਨੂੰ ਵਧੀਆ।
ਹਾਂ ਠੀਕ ਆ, ਠੀਕ ਆ, ਲਾ ਦੇ ਅੰਦਰ।
ਠੀਕ ਹੈ ਜੀ।
ਲੋ ਜੀ ਬਾਈ, ਬਾਈਨਾਂ ਦਾ ਵੀ ਟਾਈਮ ਹੋ ਗਿਆ ਟਰੈਕਟਰ ਅੰਦਰ ਲਾਉਣ ਦਾ। ਤੇ ਇਹਦੀ ਆਵਾਜ਼ ਬਾਈ ਤਾਂ ਨਹੀਂ ਹੈਗੀ ਕਿਉਂਕਿ ਇਹਨੂੰ ਪੰਪ ਦੂਜਾ ਲੱਗਿਆ ਵਾ, ਆਪਣਾ ਇਨਲਾਈਨ ਪੰਪ ਲੱਗਿਆ ਵਾ, ADI ਕੀਤਾ ਹੋਇਆ ਕਹਿਣ ਦਾ ਭਾਵ। ਠੀਕ ਹੈ ਜੀ। ਇਹਦੀ ਆਵਾਜ਼ ਇੱਦਾਂ ਹੀ ਰਹਿਣੀ ਆ ਰੈਗੂਲਰ ਜੀ। ਉਹ ਖੇਤੀ ਖੂਤੀ ਨੂੰ ਇਹ ਪੰਪ ਜ਼ਿਆਦਾ ਵਧੀਆ ਰਹਿੰਦਾ ਕਿਉਂਕਿ ਇਹ ਬਾਈ ਝਟਕੇ ਨਹੀਂ ਮਾਰਦਾ। ਜਿਹੜਾ ਦੂਜਾ ਪੰਪ ਹੈ ਉਹ ਕਈ ਵਾਰ ਫਾਲੇ ਨੂੰ ਰੋਟਾਵੇਟਰ ਨੂੰ ਝਟਕੇ ਮਾਰੀ ਜਾਂਦਾ। ਠੀਕ ਹੈ ਜੀ।
ਪੂਰਾ ਖਾਲੀ ਕਰਨ ਲੱਗਾ
ਹਾਂ ਤੇ ਬਾਕੀ ਠੀਕ ਹੈ ਜੀ। ਕਿਆ ਹੋ ਗਿਆ ਬਾਈ, ਅੰਦਰ ਲਾਉਣਾ?
ਬਣਾ ਲਈ।
ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਹੋਰ ਵੀ ਟਰੈਕਟਰ ਖੜੇ ਨੇ ਬਾਈ ਆਪਣੇ ਕੋਲ ਸੈਕਿੰਡ ਹੈਂਡ। ਠੀਕ ਹੈ ਜੀ। ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ। ਤੇ ਆਪਣੇ ਕੋਲ ਬਾਈ ਰੋਟਾਵੇਟਰ ਵੀ ਹੋਰ ਆਏ ਨੇ ਗਰਵਾਹ ਦੇ, ਅਸੀਂ ਥੋੜ੍ਹਾ ਮੀਂਹ ਕਰਕੇ ਬਾਈ ਮੰਗਾਏ ਨਹੀਂ ਹੈਗੇ। ਆਪਣੇ ਕੋਲ ਕੱਲ੍ਹ ਨੂੰ 5-4 ਦਿਨ ਦੇ ਵਿੱਚ ਵਿੱਚ ਆ ਜਾਣੇ ਹੋਰ ਪੀਸ, 7 ਫੁੱਟੇ 8 ਫੁੱਟੇ। ਕਿਸੇ ਨੇ ਵੀ ਕੋਈ ਵੀ ਗਰਵਾਹ ਦਾ ਇੰਪਲੀਮੈਂਟ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਆਪਾਂ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।